ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ 15 ਅਗਸਤ ਦੀ ਵਧਾਈ ਦੇਣਾ ਚਾਹੁੰਦਾ ਵਾਂ ਤੇ ਸਮੁੱਚੀ ਟੀਮ ਦਾ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਵਾਂ। ਤੇ ਬਹੁਤ ਹੀ ਸਾਡੇ ਦਿੱਲੀ ਤੋਂ ਲੈ ਕੇ ਤੇ ਇੱਥੋਂ ਤੱਕ ਸਾਡੇ ਜੇਪੀ ਨੱਡਾ ਜੀ, ਸ਼੍ਰੀ ਨਿਵਾਸਲੂ ਜੀ, ਸਾਡੇ ਪ੍ਰਧਾਨ ਅਸ਼ਵਨੀ ਜੀ ਔਰ ਖਾਸ ਕਰ ਸਾਡੇ ਨਰੇਸ਼ ਜੀ, ਸਾਡੇ ਜ਼ਿਲ੍ਹਾ ਪ੍ਰਭਾਰੀ, ਜਿਨ੍ਹਾਂ ਨੇ ਸਾਨੂੰ ਅੱਜ ਬਹੁਤ ਵੱਡਾ ਮਾਣ ਬਖਸ਼ਿਆ ਵਾ ਤੇ ਸਰਦਾਰ ਹਰਜੀਤ ਸਿੰਘ ਨੂੰ ਟਿਕਟ ਦੇ ਕੇ ਨਵਾਜਿਆ ਵਾ ਤੇ ਅਸੀਂ ਰਾਤ ਦਿਨ ਇੱਕ ਕਰਕੇ ਇਹ ਸੀਟ ਜਿੱਤ ਕੇ ਤੇ ਪਾਰਟੀ ਦੀ ਝੋਲੀ ਪਾਵਾਂਗੇ।
ਵਿਸ਼ਵਾਸ ਕਿੰਨਾ ਕੁ ਹੈ ਜੀ ਜਿੱਤ ਨੂੰ ਲੈ ਕੇ, ਲੀਡ ਦਾ ਕਿੰਨਾ ਕੁ ਫਾਸਲਾ ਹੈ?
ਮੈਂ ਕਿਹਾ ਜੀ, ਤੁਸੀਂ ਆਪ ਹੀ ਲਾ ਲਓ, ਅਜੇ ਤਾਂ ਸਭ ਤਿਆਰੀ ਕਰਦੇ ਫਿਰਦੇ ਆ ਤੇ ਅਸੀਂ ਮੈਦਾਨ ਦੇ ਵਿੱਚ ਆ, ਤੁਸੀਂ ਆਪ ਹੀ ਹਿਸਾਬ ਲਾ ਲਓ, ਅੱਗੇ ਤਾਂ ਉਹ ਹੀ ਲੰਘੂ ਜਿਹੜਾ ਸਭ ਤੋਂ ਪਹਿਲਾਂ ਲੜਨ ਲੱਗ ਪਿਆ।
ਮਸਲੇ ਬਹੁਤ ਨੇ ਸ਼ਹਿਰ ਦੇ, 2022 ਦੀਆਂ ਚੋਣਾਂ ਦੇ ਵੀ ਉਹੀ ਮਸਲੇ ਸੀਗੇ।
ਮੈਂ ਕਿਹਾ ਜੀ, ਇਹ ਸੈਂਟਰ ਦੇ ਹੱਥ ਚਾਬੀ ਹੋਊ ਤੇ ਸਾਰੇ ਮਸਲੇ ਹੱਲ ਹੋਣੇ ਆ।
ਚੱਲ ਰਹੇ ਉਹੀ ਮਸਲੇ।
ਤਾਂ ਹੀ ਤੇ ਲੋਕਾਂ ਨੂੰ ਅਪੀਲ ਕਰਨ ਡਏ ਆ ਕਿ ਤਗੜੇ ਹੋ ਕੇ ਆਹ ਸੀਟ ਜਿੱਤ ਕੇ ਇੱਥੋਂ ਪੰਜਾਬ ਦਾ ਮੁੱਢ ਬੱਝਣਾ ਵਾ ਤੇ ਜੋ ਕਿ ਆਉਣ ਵਾਲੀ 27 ਦੇ ਵਿੱਚ ਸਰਕਾਰ ਬਣਾਉਣੀ ਅਸੀਂ ਇੱਥੇ ਭਾਜਪਾ ਦੀ।
ਤਰਨਤਾਰਨ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਤਰਨਤਾਰਨ ਹਲਕਾ ਵਾਸੀਆਂ ਨੂੰ ਅਪੀਲ ਕਿ ਆਪਾਂ ਸਾਰਿਆਂ ਨੂੰ ਚੈੱਕ ਕਰ ਲਿਆ, ਕਿਸੇ ਦੇ ਪੱਲੇ ਕੁਝ ਨਹੀਂ ਹੈਗਾ। ਇੱਕ ਸਾਲ ਸਾਨੂੰ ਮੌਕਾ ਵੇਖ ਲਓ ਸਰਦਾਰ ਹਰਜੀਤ ਸਿੰਘ ਸੰਧੂ ਦੇ ਪ੍ਰਧਾਨ ਨੂੰ, ਜੇ ਅਸੀਂ ਇੱਕ ਸਾਲ 'ਚ ਕੁਝ ਨਾ ਕਰ ਸਕੇ ਤੇ ਜ਼ਰੂਰ ਆਪਦੀ ਮਰਜ਼ੀ ਕਰਿਓ, ਪਰ ਸਾਨੂੰ ਇੱਕ ਮੌਕਾ ਜ਼ਰੂਰ ਦੇ ਕੇ ਵੇਖੋ।
ਬਹੁਤ ਬਹੁਤ।